IPL 2025 ਨਿਲਾਮੀ ਨੂੰ ਲੈ ਕੇ ਪ੍ਰਸ਼ੰਸਕ ਕਾਫੀ ਉਤਸ਼ਾਹਿਤ ਨਜ਼ਰ ਆ ਰਹੇ ਨੇ। BCCI ਨੇ ਸਾਰੀਆਂ ਫਰੈਂਚਾਈਜ਼ੀ ਦੇ ਮਾਲਕਾਂ ਨਾਲ ਵੀ ਮੀਟਿੰਗ ਕੀਤੀ ਹੈ। ਇਸ ਵਾਰ ਕਈ ਵੱਡੇ ਨਿਯਮ ਵੀ ਲਾਗੂ ਹੋਣਗੇ। ਹਾਲਾਂਕਿ IPL ਨਿਲਾਮੀ ਨੂੰ ਲੈ ਕੇ ਵੱਡਾ ਅਪਡੇਟ ਸਾਹਮਣੇ ਆਇਆ ਹੈ। ਇਸ ਵਾਰ ਮੈਗਾ ਨਿਲਾਮੀ ਭਾਰਤ ਅਤੇ ਦੁਬਈ 'ਚ ਨਹੀਂ, ਸਗੋਂ ਕਿਸੇ ਹੋਰ ਅਰਬ ਦੇਸ਼ 'ਚ ਆਯੋਜਿਤ ਹੋਣ ਜਾ ਰਹੀ ਹੈ। BCCI ਇਸ ਤੇ ਵਿਚਾਰ ਕਰ ਰਿਹਾ ਹੈ। ਭਾਰਤੀ ਕ੍ਰਿਕਟ ਕੰਟਰੋਲ ਬੋਰਡ ਸਾਊਦੀ ਅਰਬ ਵਿੱਚ ਇੱਕ ਵੱਡੀ ਨਿਲਾਮੀ ਕਰਵਾਉਣ ਬਾਰੇ ਵਿਚਾਰ ਕਰ ਰਿਹਾ ਹੈ। ਹਾਲਾਂਕਿ ਸਾਊਦੀ ਅਰਬ ਦੇ ਕਿਸ ਸ਼ਹਿਰ ਵਿੱਚ ਮੈਗਾ ਨਿਲਾਮੀ ਦਾ ਆਯੋਜਨ ਕੀਤਾ ਜਾਵੇਗਾ, ਇਸ ਦਾ ਖੁਲਾਸਾ ਨਹੀਂ ਕੀਤਾ ਗਿਆ, ਪਰ ਇਸ ਵਾਰ ਜੇਦਾ ਸ਼ਹਿਰ ਵਿੱਚ ਨਿਲਾਮੀ ਹੋਣ ਦੀ ਸੰਭਾਵਨਾ ਹੈ। UAE ਇਸ ਵਾਰ BCCI ਦੀ ਪਹਿਲੀ ਪਸੰਦ ਨਹੀਂ ਹੈ। ਫਿਲਹਾਲ BCCI ਲਈ ਮੈਗਾ ਨਿਲਾਮੀ ਲਈ ਹੋਟਲ ਲੱਭਣਾ ਚੁਣੌਤੀ ਹੈ। ਇੱਕ ਨਿੱਜੀ ਰਿਪੋਰਟ ਦੇ ਅਨੁਸਾਰ ਲੰਡਨ ਨੂੰ IPL ਨਿਲਾਮੀ ਲਈ ਸ਼ਾਰਟਲਿਸਟ ਕੀਤਾ ਗਿਆ ਸੀ, ਪਰ BCCI ਨੇ ਠੰਡੇ ਮੌਸਮ ਕਾਰਨ ਬ੍ਰਿਟੇਨ ਵਿੱਚ ਮੈਗਾ ਨਿਲਾਮੀ ਦਾ ਆਯੋਜਨ ਨਾ ਕਰਨ ਦਾ ਫੈਸਲਾ ਕੀਤਾ ਹੈ। BCCI ਹੁਣ ਅਜਿਹੀ ਜਗ੍ਹਾ ਦੀ ਤਲਾਸ਼ ਕਰ ਰਿਹਾ ਹੈ ਜਿੱਥੇ 2 ਦਿਨਾਂ ਵਿੱਚ ਨਿਲਾਮੀ ਕੀਤੀ ਜਾ ਸਕੇ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਨਿਲਾਮੀ 'ਚ 10 ਫਰੈਂਚਾਈਜ਼ੀ ਦਾ ਵਫਦ ਅਤੇ 2 ਪ੍ਰਸਾਰਕ ਚੈਨਲਾਂ ਦੀ ਵੱਡੀ ਟੀਮ ਹਿੱਸਾ ਲਵੇਗੀ। ਇਸ ਦੌਰਾਨ 5 ਵਾਰ ਦੀ ਜੇਤੂ ਚੇਨਈ ਸੁਪਰ ਕਿੰਗਸ ਦਾ ਕਹਿਣਾ ਹੈ ਕਿ MS Dhoni ਦੀ ਆਉਣ ਵਾਲੇ ਸੀਜ਼ਨ 'ਚ ਹਿੱਸਾ ਲੈਣਾ ਅਜੇ ਫਾਈਨਲ ਨਹੀਂ ਹੈ। ਫਰੈਂਚਾਈਜ਼ੀ ਦੇ ਮੁਖੀ ਕਾਰਜਕਾਰੀ ਇਸ ਵਿਸ਼ੇ ਤੇ ਧੋਨੀ ਨਾਲ ਮੁਲਾਕਾਤ ਕਰਨਗੇ। ਉਮੀਦ ਕੀਤੀ ਜਾ ਰਹੀ ਹੈ ਕਿ ਧੋਨੀ ਅਤੇ CSK ਵਿਚਕਾਰ ਮੁਲਾਕਾਤ ਮੁੰਬਈ 'ਚ ਹੋਵੇਗੀ। ਇਹ ਮੀਟਿੰਗ ਅਕਤੂਬਰ ਵਿੱਚ ਹੋ ਸਕਦੀ ਹੈ। ਧੋਨੀ ਪਿਛਲੇ ਮਹੀਨੇ ਅਮਰੀਕਾ 'ਚ ਸਨ। ਉਹ ਹਾਲ ਹੀ ਵਿੱਚ ਭਾਰਤ ਪਰਤਿਆ ਹੈ। ਹਾਲ ਹੀ 'ਚ BCCI ਅਤੇ ਫਰੈਂਚਾਈਜ਼ੀ ਦੇ ਮਾਲਕਾਂ ਵਿਚਾਲੇ ਹੋਈ ਬੈਠਕ 'ਚ ਵੱਡਾ ਫੈਸਲਾ ਲਿਆ ਗਿਆ। ਦਰਅਸਲ ਜਿਨ੍ਹਾਂ ਖਿਡਾਰੀਆਂ ਨੇ ਪਿਛਲੇ 5 ਸਾਲ ਜਾਂ ਇਸ ਤੋਂ ਵੱਧ ਸਮੇਂ ਤੋਂ ਅੰਤਰਰਾਸ਼ਟਰੀ ਕ੍ਰਿਕਟ ਵਿੱਚ ਹਿੱਸਾ ਨਹੀਂ ਲਿਆ ਹੈ, ਉਹ ਅਨਕੈਪਡ ਖਿਡਾਰੀਆਂ ਦੀ ਸੂਚੀ ਵਿੱਚ ਸ਼ਾਮਲ ਹੋਣਗੇ। ਅਨਕੈਪਡ ਖਿਡਾਰੀਆਂ ਨੂੰ 4 ਕਰੋੜ ਰੁਪਏ ਦੀ ਰਕਮ ਵਿੱਚ ਬਰਕਰਾਰ ਰੱਖਿਆ ਜਾ ਸਕਦਾ ਹੈ।